ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਸਟਰਡ ਬਣਾਵਾਂਗੇ। ਕਸਟਰਡ ਦੇ 2 ਚਮਚੇ ਹੈ ਤੇ ਆਪਾਂ ਵੇਖੇ ਨਾ ਵੀ ਆਹ ਦੁੱਧ ਹੈ ਗੜਵੀ ਅੱਧਾ ਕਿਲੋ ਦੀ। ਤੇ ਆਪਾਂ ਹੁਣ ਅੱਗ ਬਾਲ ਪਈ ਤੇ ਕੜਾਹੀ ਧਰਾਂਗੇ। ਆਪਾਂ ਦੁੱਧ ਪਾਵਾਂਗੇ। ਜਦੋਂ ਦੁੱਧ ਗਰਮ ਹੋ ਗਿਆ, ਫਿਰ ਆਪਾਂ ਕਸਟਰਡ ਪਾਵਾਂਗੇ। ਦੁੱਧ ਰੱਖ ਲਓ, ਜਿੰਨਾ ਚਿਰ ਦੁੱਧ ਗਰਮ ਹੁੰਦਾ ਤੇ ਆਪਾਂ ਓਨੇ ਕਸਟਰਡ ਘੋਲਾਂਗੇ। ਜੇ ਆਪਾਂ ਗਰਮ ਦੁੱਧ 'ਚ ਪਾ ਦਈਏ ਤਾਂ ਫਿਰ ਗੰਢਾਂ ਵੱਜ ਜਾਂਦੀਆਂ। ਹੁਣ ਆਪਾਂ ਵਿੱਚ ਸੁੱਕਾ ਦੁੱਧ ਪਾ ਦਿਆਂਗੇ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ, ਗੰਢਾਂ ਮਾਰ ਦਿਆਂਗੇ। ਲਓ, ਦੁੱਧ ਆਪਣਾ ਚੰਗੀ ਤਰ੍ਹਾਂ ਰਿੱਝਣ ਲੱਗ ਗਿਆ ਤੇ ਆਪਾਂ ਕਸਟਰਡ ਤੇ ਦੁੱਧ ਵੀ ਚੰਗੀ ਤਰ੍ਹਾਂ ਘੋਲ ਲਿਆ ਤੇ ਹੁਣ ਆਪਾਂ ਵਿੱਚ ਪਾਵਾਂਗੇ। ਜਦੋਂ ਇੱਕ ਵਾਰ ਹੋਰ ਉਬਾਲਾ ਆ ਗਿਆ ਚੰਗੀ ਤਰ੍ਹਾਂ ਤੇ ਫਿਰ ਆਪਾਂ ਵਿੱਚ ਖੰਡ ਪਾਵਾਂਗੇ। ਖੰਡ ਪਾ ਕੇ ਫਿਰ ਆਪਾਂ ਵੇਖੇ ਨਾ ਵੀ ਦੂਜਾ ਸਮਾਨ ਫਿਰ ਪਾਵਾਂਗੇ। ਲਓ, ਹੁਣ ਚੰਗੀ ਤਰ੍ਹਾਂ ਉਬਾਲਾ ਆ ਗਿਆ ਤੇ ਹੁਣ ਆਪਾਂ ਖੰਡ ਪਾਵਾਂਗੇ।
ਜਿਵੇਂ ਜਿਵੇਂ ਰਿੱਝੀ ਜਾਊਗਾ, ਗਾੜ੍ਹਾ ਹੁੰਦਾ ਜਾਊਗਾ, ਫਿਰ ਆਪਾਂ ਵਿੱਚ ਖੋਪਾ ਤੇ ਦਾਖਾਂ ਤੇ ਕਾਜੂ ਪਾ ਦੇ ਮਗਜ ਪਾ ਦਿਆਂਗੇ ਤੇ ਬਦਾਮ। ਹੁਣ ਆਪਾਂ ਪਹਿਲਾਂ ਇਲਾਇਚੀ ਪਾਵਾਂਗੇ ਤੋੜ ਕੇ, ਦੋ ਇਲਾਇਚੀਆਂ। ਮਗਜ ਬਦਾਮ ਆਪਾਂ ਬਾਅਦ ਚ ਪਾਵਾਂਗੇ। ਹੁਣ ਆਪਾਂ ਦਾਖਾਂ, ਮਗਜ, ਬਦਾਮ ਕੱਟੇ ਹੋਏ ਇਹ ਪਾਵਾਂਗੇ। ਪੂਰਾ ਗਾੜ੍ਹਾ ਹੋ ਗਿਆ ਹੁਣ। ਲਓ, ਕਸਟਰਡ ਆਪਣਾ ਬਣ ਗਿਆ ਤੇ ਇੱਕ ਚੀਜ਼ ਹੋਰ ਰਹਿੰਦੀ ਹੈ, ਉਹ ਆਪਾਂ ਲਾਹ ਕੇ ਠੰਡਾ ਕਰਕੇ ਫੇਰ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਲਾਹ ਲਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਕਰਕੇ ਫੇਰ ਪਾਵਾਂਗੇ ਭਾਂਡੇ 'ਚ। ਠੰਡਾ ਹੋ ਗਿਆ ਤੇ ਹੁਣ ਆਪਾਂ ਕੱਢਾਂਗੇ ਭਾਂਡੇ 'ਚ। ਆਪਾਂ ਚੈਰੀ ਪਾਵਾਂਗੇ। ਕਿੱਡਾ ਵਧੀਆ ਬਣਿਆ ਕਸਟਰਡ, ਬਹੁਤ ਵਧੀਆ ਬਣਿਆ ਹੈਗਾ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।